ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਫਤਿਹਗੜ੍ਹ ਚੂੜੀਆਂ 'ਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ S D A church ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ S D A church 'ਚ ਹੋਈ ਸਮਾਪਤ। ਬਲਬੀਰ ਸਿੰਘ ਪੰਨੂ ਨੇ ਕੀਤੀ ਸ਼ਿਰਕਤ। ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਹੋਇਆ ਸਵਾਗਤ। ਪ੍ਰਭੂ ਯਿਸੂ ਮਸੀਹ ਦਾ ਕੀਤਾ ਗਿਆ ਗੁਣਗਾਨ। ਫਤਿਹਗੜ੍ਹ ਚੂੜੀਆਂ ਵਿਖੇ ਵੱਖ-ਵੱਖ ਚਰਚਾਂ ਦੇ ਪਾਸਟਰ ਸਾਹਿਬਾਨਾਂ ਤੇ ਮਸੀਹ ਸੰਗਤਾਂ ਦੇ ਸਹਿਯੋਗ ਨਾਲ ਕ੍ਰਿਸਮਸ ਦਿਹਾੜੇ ਨੂੰ ਸਮਰਪਿਤ S D A ਸੱਤ ਚਰਚ ਦੀ ਅਗਵਾਈ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ S D A church ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੋਂ ਅਤੇ ਬਾਜ਼ਾਰਾਂ 'ਚੋਂ ਹੁੰਦੀ ਹੋਈ ਵਾਪਸ S D A church ਵਿਖੇ ਸਮਾਪਤ ਹੋਈ। ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਸਵਾਗਤ ਕੀਤਾ ਗਿਆ ਤੇ ਸੰਗਤਾਂ ਨੂੰ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਸ਼ੋਭਾ ਯਾਤਰਾ ਦੀ ਰਵਾਨਗੀ ਕੀਤੀ ਅਤੇ ਇਸ ਮੌਕੇ ਪਾਸਟਰ ਸਾਹਿਬਾਨਾਂ ਤੇ ਮਸੀਹ ਭਾਈਚਾਰੇ ਨੂੰ ਮਿਲ ਕੇ ਕੇਕ ਕੱਟਿਆ।
ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਸੈਵਨਥ ਡੇ ਚਰਚ ਸਾਰੇ ਚਰਚਾਂ ਨੂੰ ਲੈ ਕੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਫਤਿਹਗੜ੍ਹ ਚੂੜੀਆਂ 'ਚ ਕੱਢੀ ਜਾ ਰਹੀ ਹੈ, ਜੋ ਕਿ ਸ਼ਹਿਰ ਦੀਆਂ ਅ, ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਸੈਵਨਥ ਡੇ ਚਰਚ ਵਿਖੇ ਸਮਾਪਤ ਹੋਵੇਗੀ। ਗੱਲਬਾਤ ਕਰਦੇ ਤੇ ਪਾਸਟਰ ਸਾਹਿਬਾਨ ਅਤੇ ਹੋਰ ਜਿਹੜੇ ਲੀਡ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ- ਹਾਂਜੀ, ਅੱਜ ਇਹ ਸ਼ੋਭਾ ਯਾਤਰਾ ਵਿਸ਼ਾਲ ਪ- ਅ, ਪ੍ਰਭੂ ਯਿਸੂ ਮਸੀਹ ਦੇ ਦਿਹਾੜੇ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ ਸਾਰਾ ਮਾਹੌਲ ਹੈ?
ਸਭ ਤੋਂ ਪਹਿਲਾਂ ਅਸੀਂ ਆਪਣੇ ਉਸ ਸ਼ਬਦ ਦਾ, ਉਸ ਰੱਬ ਦਾ ਧੰਨਵਾਦ ਕਰਦੇ ਹਾਂ ਜਿਸ ਨੇ ਸਾਡੇ ਮਾਹੌਲ ਨੂੰ ਬੜੇ ਪਿਆਰ ਦੇ ਵਿੱਚ, ਬੜੀ ਸ਼ਾਂਤ ਵਿੱਚ ਬਣਾਈ ਰੱਖਿਆ, ਤੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਪੂਰੀ ਸੰਗਤ ਦੇ, ਰੱਬ ਦੇ ਦਾਸਾਂ ਦੇ, ਔਰ ਜਿਹੜੀ ਪ੍ਰਜਾ, ਜਿਹੜੇ ਸਾਡੇ ਪ੍ਰੇਮੀ ਸਾਡਾ ਸਵਾਗਤ ਬੜੇ ਪਿਆਰ ਨਾਲ ਕਰ ਰਹੇ ਨੇ। ਤੇ ਪ੍ਰਭੂ ਦੀ ਸ਼ਬਦ ਦੀ ਪਰਮੇਸ਼ਰ ਦੀ ਕਿਰਪਾ ਨਾਲ ਬੜਾ ਸ਼ਾਂਤ ਵਾਲਾ ਮਾਹੌਲ ਹੈ ਸਾਡਾ, ਕਿਉਂਕਿ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨਾਸਰੀ ਜਿਹੜਾ ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਦੇ ਨਾਲ ਸੀ, ਸ਼ਬਦ ਹੀ ਪਰਮੇਸ਼ਰ ਸੀ। ਅੱਜ ਤੋਂ ਦੋ ਸਾਲ ਤੇ ਪੱਚੀ ਸੌ ਪੱਚੀ ਕਰੀਬਨ ਪੱਚੀ ਸੌ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਨਾਸਰੀ ਨੇ ਆਪਣਾ ਰੂਪ ਇਨਸਾਨੀ ਲੈ ਕੇ ਆਪਣਾ ਨਾਮ ਯਿਸੂ ਰਖਾਇਆ। ਕਹਿੰਦੇ ਸ਼ਬਦ ਦੇਹਧਾਰੀ ਹੋ ਕੇ ਦੁਨੀਆ ਵਿੱਚ ਆਇਆ, ਦੁਨੀਆ ਵਿੱਚ ਆ ਕੇ ਆਪਣੇ ਯਿਸੂ ਨਾਮ ਰਖਾਇਆ, ਸਾਡੇ ਪਾਪਾਂ ਦੀ ਖਾਤਰ ਸਲੀਬ ਤੇ ਲਟਕਾਇਆ। ਯਾਦ ਰੱਖਣਾ ਉਹਦੀ ਕੁਰਬਾਨੀ ਨੂੰ, ਬਾਣੀ ਕਹਿੰਦੀ ਹੈ ਸਭਨਾਂ ਨੂੰ, ਨਾਮ ਖੁਦਾ ਦਾ ਜਪੋ ਹਰ ਵੇਲੇ, ਬਾਣੀ ਕਹਿੰਦੀ ਹੈ, ਸ਼ਬਦ ਕਹਿੰਦਾ ਹੈ ਸਭਨਾਂ ਨੂੰ।
ਜੀ, ਧੰਨਵਾਦ ਕਰਨੇ ਬਾਠ ਸਾਹਿਬ ਤੁਹਾਡਾ ਤੋਂ ਜੋ ਤੁਸੀਂ ਕਵਰੇਜ ਕਰ ਰਹੇ ਹੋ ਔਰ ਧੰਨਵਾਦ ਕਰਦੇ ਹਾਂ ਜਿੰਨੇ ਵੀ ਅੱਜ ਇਸ ਜਗ੍ਹਾ ਤੇ ਇਸ ਸ਼ੋਭਾ ਯਾਤਰਾ ਵਿੱਚ ਸਾਡੇ ਲੋਕ ਸ਼ਾਮਲ ਹੋਏ ਔਰ ਅ- ਜਿੰਨੇ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, ਸਾਰਿਆਂ ਨੂੰ ਵੱਡੇ ਦਿਨ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਨਵਾਂ ਸਾਲ ਆਪ ਸਭ ਲਈ ਆਸ਼ੀਸ਼ ਔਰ ਬਰਕਤਾਂ ਲਾਵੇਗਾ।
ਬਹੁਤ ਬਹੁਤ ਮੁਬਾਰਕਾਂ ਜੀ ਨਵਾਂ ਸਾਲ ਦਾ।
ਬਹੁਤ ਬਹੁਤ ਧੰਨਵਾਦ ਇਹ ਬਾਠ ਸਾਹਿਬ ਤੁਹਾਡਾ, ਜਿਹੜੇ ਤੁਸੀਂ ਹਰ ਸਾਲ ਦੀ ਤਰ੍ਹਾਂ ਸਾਡੇ ਸੈਵਨ ਡੇ ਐਡਵੈਂਟਿਸਟ ਚਰਚ ਵੱਲੋਂ ਜਿਹੜਾ ਤੁਸੀਂ ਇਹ ਨਿਊਜ਼ ਲਾਉਂਦੇ ਜੇ। ਮੈਂ ਧੰਨਵਾਦ ਕਰਦਾ ਸ਼ਹਿਰ ਨਿਵਾਸੀਆਂ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਸਾਨੂੰ ਇਦਾਂ ਹੀ ਮਾਨ ਸਨਮਾਨ ਦਿੰਦੇ ਰਹੋ, ਤੁਸੀਂ ਵੀ ਦਿੰਦੇ ਰਹੋ। ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਬਾਠ ਸਾਹਿਬ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਦੋਂ ਵੀ ਸਾਡਾ ਕੋਈ ਕ੍ਰਿਸਚੀਅਨ ਪ੍ਰੋਗਰਾਮ ਹੁੰਦਾ, ਤੁਸੀਂ ਜ਼ਰੂਰ ਕਵਰ ਕਰਦੇ ਜੇ ਤੇ ਧੰਨਵਾਦ ਕਰਦੇ ਹਾਂ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਅੱਜ ਬੜਾ ਵੱਡਾ ਭਾਰੀ ਇਕੱਠ ਹੋਇਆ ਏ ਫਤਿਹਗੜ੍ਹ ਚੂੜੀਆਂ ਦੇ ਵਿੱਚ। ਸ਼ੋਭਾ ਯਾਤਰਾ ਆ ਜਿਹੜੀ ਅ, ਆਪਾਂ ਪੂਰੇ ਸ਼ਹਿਰ ਦੇ ਵਿੱਚ ਅ, ਕੱਢੀ ਗਈ ਹੈ। ਬੜੇ ਲੋਕਾਂ ਨੇ ਭਰਵਾਂ ਸਵਾਗਤ ਦਿੱਤਾ ਏ ਤੇ ਵੱਡੇ ਦਿਨ ਦਾ ਸੰਦੇਸ਼ ਇਹ ਆ ਕਿ ਆਪਸ ਵਿੱਚ ਪਿਆਰ ਕਰੀਏ, ਕਿਉਂਕਿ ਖੁਦਾਵੰਦ ਯਿਸੂ ਮਸੀਹ ਨੇ ਸਾਡੇ ਨਾਲ ਪਿਆਰ ਕੀਤਾ ਔਰ ਪਿਆਰ ਕਰਕੇ ਸਵਰਗ ਨੂੰ ਛੱਡ ਕੇ ਇਸ ਧਰਤੀ ਦੇ ਉੱਤੇ ਆਏ ਤੇ ਉਹਨਾਂ ਨੇ ਸਾਨੂੰ ਇਹੋ ਹੀ ਦੱਸਿਆ ਕਿ ਤੁਸੀਂ ਪਿਆਰ ਦੇ ਨਾਲ ਰਹੋ। ਅਸੀਂ ਵੱਡੇ ਦਿਨ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ ਦਿੰਦੇ ਆ। ਆਸ਼ਾ ਕਰਦੇ ਆ ਕਿ ਸਭ ਵਾਸਤੇ ਵੱਡਾ ਦਿਨ ਬਰਕਤ ਦਾ।
ਸੋ ਸਾਰੇ ਹੀ ਭੈਣ ਭਾਈਆਂ ਨੂੰ ਜੈ ਮਸੀਹ ਦੀ। ਅਸੀਂ ਪ੍ਰਭੂ ਯਿਸੂ ਦੇ ਜਨਮ ਦਿਹਾੜੇ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਸਭਨਾਂ ਦੀਆਂ ਜ਼ਿੰਦਗੀਆਂ ਵਿੱਚ, ਘਰਾਂ, ਪਰਿਵਾਰਾਂ, ਬੱਚਿਆਂ ਵਿੱਚ, ਕਾਰੋਬਾਰ ਵਿੱਚ ਵੱਡਾ ਦਿਨ ਔਰ ਨਵਾਂ ਸਾਲ ਬਹੁਤ ਸਾਰੀ ਖੁਸ਼ੀ ਔਰ ਬਰਕਤ ਲੈ ਕੇ ਆਵੇ।
ਸਭ ਤੋਂ ਪਹਿਲਾਂ ਮੈਂ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਜਿਸ ਤਰ੍ਹਾਂ ਐਸਡੀਏ ਚਰਚ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ, ਸੋ ਸਾਰਿਆਂ ਨੇ ਸ਼ਾਂਤੀ ਦਾ ਸੰਦੇਸ਼ ਜਿਹੜਾ ਸਾਰੇ ਲੋਕਾਂ ਤੱਕ ਪਹੁੰਚਾਇਆ। ਸੋ ਇਸ ਤਰ੍ਹਾਂ ਅਸੀਂ ਸਾਰੇ ਰਲ ਮਿਲ ਕੇ ਪੂਰੇ ਪੰਜਾਬ, ਪੂਰੇ ਦੇਸ਼ ਵਿੱਚ ਅਸੀਂ ਆਪਣਾ ਸੰਦੇਸ਼ ਜਿਹੜਾ ਸ਼ਾਂਤੀ ਦਾ ਪਹੁੰਚਾਈਏ। ਸਭ ਨੂੰ ਜੈ ਮਸੀਹ ਦੀ।
ਅਸੀਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨੇ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ, ਉਹ ਸਾਡੇ ਜੀਵਨ ਦੇ ਵਿੱਚ ਇਹ ਸਮਾਂ ਦਿੱਤਾ ਤਾਂ ਜੋ ਅਸੀਂ ਸਭ ਜਣੇ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਸਾਰੇ ਨਗਰ ਦੇ ਵਿੱਚ ਵੰਡ ਸਕਦੇ ਹਾਂ। ਇਹ ਪ੍ਰਭੂ ਦਾ ਬੜਾ ਧੰਨਵਾਦ ਹੈ। ਉਹ ਜਿੰਨੀ ਵੀ ਸੰਗਤ ਜਿਸ ਵੀ ਨਗਰ ਦੇ ਵਿੱਚ ਗਈ ਹੈ, ਉਹ ਸਾਰੇ ਨਗਰ ਦੇ ਲਈ ਆਸ਼ੀਸ਼ ਦਾ ਕਾਰਨ ਬਣੀ ਹੈ। ਸਾਡੀ ਇਹ ਪ੍ਰਾਰਥਨਾ ਹੈ। ਆਮੀਨ।
ਹਾਂਜੀ, ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਹਾਂਜੀ, ਬਹੁਤ ਵਧੀਆ ਲੱਗਿਆ। ਮੈਂ ਧੰਨਵਾਦ ਕਰਦਾ ਹਾਂ ਚਰਚ ਕਮਿਊਨਿਟੀ ਦਾ, ਜਿਨ੍ਹਾਂ ਨੇ ਮੈਨੂੰ ਦਾਊਦ ਦਾ ਰੋਲ ਪਲੇ ਕਰਨ ਦਿੱਤਾ। Thank you so much.
ਇਹ ਅੱਜ ਜੋ ਫਤਿਹਗੜ੍ਹ ਚੂੜੀਆਂ ਦੀ ਕ੍ਰਿਸਮਸ ਦਿਹਾੜੇ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਜਿਹੜੇ ਨੇ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਆ ਇਸ ਵਿੱਚ ਸ਼ਾਮਲ ਹੋਏ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਜਦ ਵੱਖ-ਵੱਖ ਸ਼ੋਭਾ ਯਾਤਰਾਵਾਂ ਕ੍ਰਿਸਮਸ ਨੂੰ ਲੈ ਕੇ ਇੱਥੇ ਨਿਕਲਦੀਆਂ ਨੇ ਜਾਂ ਗੁੱਡ ਫਰਾਈਡੇ ਨੂੰ ਲੈ ਕੇ ਨਿਕਲਦੀਆਂ, ਤੇ ਰੋਸ਼ਨ ਜੀ ਜੋ ਕਿ ਅਥਾਹ ਅਸਥਾ ਆਪਣੀ ਆਸਥਾ ਰੱਖਦੇ ਨੇ ਤੇ ਇਹਨਾਂ ਵੱਲੋਂ ਹਰ ਸਾਲ ਸਾਲ 'ਚ ਦੋ ਵਾਰ ਲੰਗਰ ਵੀ ਲਗਾਏ ਜਾਂਦੇ ਨੇ। ਆਪਣੇ ਸਾਥੀਆਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਤੁਸੀਂ ਇਸ ਵਾਰ ਵੀ ਕੌਫੀ ਦਾ ਸੰਗਤਾਂ ਲਈ ਲੰਗਰ ਲਗਾਇਆ ਜੀ?
ਹਾਂਜੀ ਜੀ, ਅਸੀਂ ਵੱਡੇ ਦਿਨ ਤੇ ਹਰ ਸਾਲ ਇਸ ਤਰ੍ਹਾਂ ਆਪਣੇ ਵੀਰ ਸਾਡੇ ਰਲ ਮਿਲ ਕੇ ਅਸੀਂ ਕੌਫੀ ਦੀ ਸੇਵਾ ਕਰਦੇ ਹਾਂ।
ਆਓ ਵੀਰੇ। ਹਾਂਜੀ, ਮੈਂ ਜੀ ਤੁਹਾਡਾ ਧੰਨਵਾਦ ਕਰਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਦੇਸ਼ ਦਾ, ਔਰ ਇਸ ਖੁਸ਼ੀ ਦੇ ਸਮੇਂ ਦੇ ਉੱਤੇ ਜੋ ਅਸੀਂ ਮਸੀਹ ਭਾਈਚਾਰੇ ਵੱਲੋਂ ਸੰਸਾਰਿਕ ਰੂਪ ਵਿੱਚ ਸਾਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਆਪਣਾ ਕ੍ਰਿਸਮਸ ਨੂੰ ਮਨਾਇਆ ਜਾਂਦਾ ਹੈ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਨੇ ਜੋ ਬੀਤੇ ਸਮੇਂ ਤੋਂ ਸਾਨੂੰ ਸੰਭਾਲਿਆ ਔਰ ਫਿਰ ਅੱਜ ਇਸ ਸਾਲ ਬਾਅਦ ਸਾਨੂੰ ਇਸ ਮੌਕਾ ਦਿੱਤਾ ਕਿ ਅਸੀਂ ਆਪਣੇ ਸ਼ਹਿਰ ਦੇ ਵਿੱਚ ਇਸ ਖੁਸ਼ੀ ਨੂੰ ਸਾਂਝਾ ਕਰ ਸਕੀਏ ਔਰ ਇਸ ਸੇਵਾ ਦਾ ਮੌਕਾ ਦਿੱਤਾ। ਮੈਂ ਤੁਹਾਡਾ ਧੰਨਵਾਦ ਕਰਨਾ ਔਰ ਸਾਰੀ ਸੰਸਾਰ ਵਿੱਚ ਹਰ ਇੱਕ ਧਰਮ ਨੂੰ ਮੈਂ ਇਹ ਮੁਬਾਰਕਬਾਦ ਦਿੰਦਾ ਵਾਂ ਜੋ ਅਸੀਂ ਕ੍ਰਿਸਮਸ ਮਨਾ ਰਹੇ ਹਾਂ। ਤੁਹਾਡਾ ਧੰਨਵਾਦ।
ਸਾਰਿਆਂ ਨੂੰ, ਮੇਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਸਾਰੇ ਨਗਰ ਵਾਸੀਆਂ ਨੂੰ ਅਤੇ ਸਾਡੇ ਬਾਠ ਸਾਹਿਬ ਨੂੰ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਮੇਰੇ ਭੈਣ ਭਰਾ ਆਪਣੀ ਸੇਵਾ ਨਿਭਾ ਰਹੇ ਨੇ ਅਤੇ ਹੁਣ ਤੋਂ ਲੈ ਕੇ ਸ਼ੁਰੂ ਤੱਕ ਨਿਭਾਉਂਦੇ ਹਨ। ਮੈਂ ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਮਸੀਹ ਦੀ, ਕ੍ਰਿਸਮਸ ਦੀਆਂ ਸਾਰੇ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ ਜੀ।
ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ, ਵੱਡੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੇਰੇ ਵੱਲੋਂ ਮੇਰੇ ਵੱਲੋਂ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ, ਸਾਰੀ ਸੰਗਤ ਨੂੰ।
ਵੱਡੇ ਦਿਨ ਦੀਆਂ ਮੁਬਾਰਕਾਂ ਹੋਣ ਜੀ ਬਸ।
ਇਹ ਜੀ ਰਵੀ ਮਸੀਹ ਉਰਫ, ਚਲੋ ਉਹ ਆਪਾਂ ਨਿੱਕਾ ਨਾਂ ਨਹੀਂ ਲੈਂਦੇ, ਕੋਈ ਵੀਰ ਛੋਟਾ ਕਹਿੰਦੇ। ਇਹ ਜੀ ਮੇਰਾ ਬਚਪਨ ਦਾ ਯਾਰ ਜੇ, ਇਕੱਠੀਆਂ ਅਸੀਂ ਗੁੱਡੀਆਂ ਉਡਾਉਂਦੇ ਰਹੇ ਆ, ਇਕੱਠੇ ਕਬੂਤਰ ਵੀ ਉਡਾਏ ਆ ਅਸੀਂ ਤੇ ਇਹਨਾਂ ਦੇ ਕੋਠੇ ਤੇ ਜਾ ਕੇ। ਤੇ ਬਚਪਨ ਦਾ ਯਾਰ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਹੋਏ, ਉਹਦੇ ਨਾਲ ਅਥਾਹ ਪਿਆਰ ਹੋਣਾ ਚਾਹੀਦਾ। ਤੇ ਇਹ ਮੇਰਾ ਬਚਪਨ ਦਾ ਯਾਰ ਹੈ। ਇਹ ਫਿਰ ਬਚਪਨ ਦੀਆਂ ਜਿਹੜੀਆਂ ਅਸੀਂ ਇਕੱਠੇ ਖੇਡੇ ਸਾਰੀਆਂ ਉਹ ਯਾਦਾਂ ਆਉਂਦੀਆਂ?
ਹਾਂਜੀ ਹਾਂਜੀ।
ਕੀ ਕੀ ਕਰਦੇ ਹੁੰਦੇ ਸੀ?
ਕਬੂਤਰ ਉਡਾਉਣੇ, ਗੁੱਡੀਆਂ ਉਡਾਉਣੀਆਂ, ਫੋਟੋਆਂ ਖੇਡਣੀਆਂ।
ਹੋਰ?
ਕਬੂਤਰ ਸਾਰੇ ਕੁਝ ਹੀ ਕਰਦੇ ਆਂਗੇ।
ਕਿੰਨੇ ਕਬੂਤਰ ਹੁੰਦੇ ਸੀ ਤੁਹਾਡੇ ਕੋਲ ਭਲਾ?
ਹੈਗੇ ਚਾਲੀ ਪੰਜਾਹ ਕੁ, ਇੰਨੇ ਕੁ ਹੈਗੇ।
ਹਾਂ, ਤੇ ਮਾਰ ਵੀ ਕਿੱਥੇ ਖਾਧੀ ਨਾ ਘਰ ਘਰਦਿਆਂ?
ਮਾਰ ਖਾਧੀ ਖਾਧੀ ਮਾਰ।
ਹੈਂ, ਹਾਂ, ਮਾਰ ਬੜੀ ਖਾਂਦੇ ਨੇ। ਹੈ ਤੁਹਾਨੂੰ ਕਹਿੰਦੇ ਦੁਪਹਿਰੇ ਘਰ ਆਰਾਮ ਕਰੋ, ਪਰ ਨਹੀਂ ਪੈਂਦੇ।
ਆਹ, ਸਹੀ ਗੱਲ ਹੈ।
ਹੈਂ, ਠੀਕ ਹੈ ਜੀ। ਰਵੀ ਬਾਦਸ਼ਾਹ ਇਕੱਠੇ ਅਸੀਂ ਬਚਪਨ 'ਚ ਬਹੁਤ ਖੇਡੇ ਆ ਜੀ। ਇਹਦੇ ਨਾਲ ਮੇਰਾ ਕਾਫੀ ਬਚਪਨ ਜਿਹੜਾ ਵਾ ਆਪਾਂ ਬਿਤਾਇਆ ਸੀਗਾ ਤੇ ਬਹੁਤ ਉਹ ਦਿਨ ਜਿਹੜੇ ਆ ਉਹ ਕਦੀ ਨਹੀਂ ਭੁੱਲਦੇ। ਕਿਉਂ ਹੈ?
ਪੰਜ ਕਿਲੋ ਅੰਬੀਆਂ ਤੇ ਅਸੀਂ ਇਕੱਲੇ ਦੋ ਜਣੇ ਖਾਈ ਨੇ।
ਤੇ ਲੋਹੜੀ ਕਿਸ ਤਰ੍ਹਾਂ ਮਨਾਈ ਦੀ ਸੀ?
ਲੋਹੜੀ ਸੁੱਤੇ ਜਾਈਦਾ ਸੀ, ਤੜਕੇ ਕੋਠੇ ਤੇ ਸੱਦ ਲੈਣਾ ਤੇ ਤੜਕੇ ਆਏ ਨਾ, ਗੁੱਡਾ ਨਹੀਂ ਬੋਹਣ ਦਿੰਦੇ ਸੀ, ਗੁੱਡਾ ਨਹੀਂ ਬੋਹਣ।
ਆ ਆਇਆ ਹੈ ਆ ਗੁੱਡਾ ਨਹੀਂ ਵਾਕਈ ਉਹ ਤੁਰ ਪੈਂਦੇ ਹੁੰਦੇ ਸੀ ਨਾ ਗਾਂਹ ਜਿਹੜੇ ਪ੍ਰਜਾਪਤੀ ਉਹ ਪੱਪੂ ਦੁੰਨੀ ਹੁੰਦਾ ਸੀ।
ਹਾਂ ਹਾਂ, ਜਿਹੜਾ ਮੰਦਰ ਵੱਲੇ ਜਿਹੜਾ ਪੇਚਾ ਲੱਗਾ ਸੀ, ਗੁੱਡਾ ਦੇਖਣੋਂ ਬੰਦ ਹੋ ਗਿਆ ਸੀ।
ਆਹੋ, ਉਹ ਗੁੱਡਾ ਨਹੀਂ ਦੇਣਾ ਤੇ ਨਹੀਂ ਇਧਰੋਂ ਪੱਪੂ ਦੁੰਨੀ ਹੁੰਦਾ ਹੁੰਦਾ ਸੀ ਪ੍ਰਜਾਪਤ ਦਾ, ਉਹ ਗਾਂਹ ਢਾਬ ਤੇ ਤੁਰ ਪੈਂਦਾ ਸੀ, ਅਸੀਂ ਇੱਥੋਂ ਲਾਉਣੇ ਹੁੰਦੇ ਆ ਚੇਤਾ ਹੈ।
ਆਹ ਆਹ ਆਹੋ, ਇਹ ਤਾਂ ਗੱਲ ਸਹੀ ਹੈ।
ਠੀਕ ਹੈ ਜੀ। ਇਹ ਜੀ ਰਵੀ ਬਾਦਸ਼ਾਹ ਆਪਣਾ ਬਚਪਨ ਦਾ ਦੋਸਤ ਆ, ਦੋਸਤ ਹੈ ਤੇ ਇਹਦੇ ਨਾਲ ਸਾਰੀਆਂ ਜਿਹੜੀਆਂ ਅਸੀਂ ਜਦੋਂ ਮੈਨੂੰ ਮਿਲਦਾ ਫਿਰ ਸਾਰੀਆਂ ਹੀ ਗੱਲਾਂ ਯਾਦ ਕਰਦੇ ਆ। ਧੰਨਵਾਦ ਜੀ।